ਲਓ ਜੀ, ਕਰੋ ਦਰਸ਼ਨ ਅਯੋਧਿਆ ਦੇ ਮਹਾਕਾਲ ਮੰਦਿਰ ਦੇ। ਦੇਖੋ ਕਿਸ ਤਰ੍ਹਾਂ ਕਿੰਨੀ ਸੋਹਣੀ ਲਾਈਟਿੰਗ, ਕਿੰਨਾ ਸੋਹਣਾ ਮੰਦਿਰ ਜਿਹੜਾ ਸਜਿਆ ਹੋਇਆ, ਕਿਵੇਂ ਅਦਭੁਤ ਲਾਈਟਾਂ ਤੁਸੀਂ ਦੇਖ ਸਕਦੇ ਹੋ, ਅਨੋਖਾ ਨਜ਼ਾਰਾ ਆਪਾਂ ਦਿਖਾ ਰਹੇ ਹਾਂ। ਤੇ ਥੱਲੋਂ ਦੀ ਜਮਨਾ ਨਦੀ ਵੀ ਜਿਹੜੀ ਲੰਘ ਰਹੀ ਹੈ, ਭਾਵੇਂ ਕਿ ਇਹਦੇ ਵਿੱਚ ਅੱਜ ਜਲ ਦੀ ਕਮੀ ਆ, ਕਿਉਂਕਿ ਅਯੋਧਿਆ ਦੀ ਜਿਹੜੀ ਬਾਈ ਤਰੀਕ ਨੂੰ ਹੋਣ ਵਾਲਾ ਸਮਾਗਮ ਆ, ਉਸ ਨੂੰ ਲੈ ਕੇ ਜਿਹੜੀ ਤਿਆਰੀ ਚੱਲ ਰਹੀ ਹੈ, ਤਿਆਰੀ ਕਰਕੇ ਪਾਣੀ ਦੀ ਜਿਹੜੀ ਮਾਤਰਾ ਉਹ ਘੱਟ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਲਾਈਟਿੰਗ ਬੜੀ ਸੋਹਣੀ, ਬੜੇ ਸੋਹਣੇ ਤਰੀਕੇ ਨਾਲ ਜਿਹੜਾ ਮੰਦਿਰ ਦੀ ਸਜਾਵਟ ਕੀਤੀ ਗਈ ਆ ਤੇ ਮੰਦਿਰ ਵੱਖਰਾ ਹੀ ਆਪਣੇ ਆਪ ਨੂੰ ਇੱਕ ਦ੍ਰਿਸ਼ ਦਿਸ ਰਿਹਾ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨੀ ਸੋਹਣੀ ਲਾਈਟਿੰਗ ਆ ਜਿਹੜੀ, ਕਿੰਨਾ ਸੋਹਣਾ ਅਦਭੁਤ ਨਜ਼ਾਰਾ। ਦੇਖੋ ਕਿੰਨੀਆਂ ਸੋਹਣੀਆਂ ਲਾਈਟਾਂ ਨੇ ਮੰਦਿਰ ਦੇ ਵਿੱਚੋਂ ਨਿਕਲ ਰਹੀਆਂ ਨੇ, ਜਿਸ ਤਰ੍ਹਾਂ ਇੱਕ ਅਨੋਖੀ ਸ਼ਕਤੀ ਪੈਦਾ ਹੋਈ ਹੁੰਦੀ ਹੈ। ਦੇਖੋ ਕਿਸ ਤਰ੍ਹਾਂ ਦੇ ਵਿੱਚ ਤਸਵੀਰਾਂ ਆਪਣੇ ਆਪ ਬਿਆਨ ਕਰਦੀਆਂ ਨੇ ਕਿ ਕਿੰਨਾ ਸੋਹਣਾ ਮੰਦਿਰ ਹੈ ਜਿਹੜਾ ਸਜਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿਵੇਂ ਲਾਈਟਾਂ ਦੇਖੋ ਪਾਣੀ ਵਿੱਚੋਂ ਨਿਕਲ ਰਹੀਆਂ ਨੇ। ਦੇਖੋ ਪਾਣੀ ਦੇ ਵਿੱਚੋਂ ਨਿਕਲਦੀਆਂ ਲਾਈਟਾਂ, ਇਹ ਲਾਈਟਾਂ ਦੇਖ ਕੇ ਤੁਹਾਨੂੰ ਵੀ ਇੱਕ ਅਦਭੁਤ ਨਜ਼ਾਰਾ ਜਿਹੜਾ ਇੱਕ ਵੱਖਰਾ ਦਿਸੂਗਾ। ਦੇਖੋ ਘਰ ਬੈਠੇ ਤੁਸੀਂ ਵੀ ਕਰ ਸਕਦੇ ਹੋ ਦਰਸ਼ਨ। ਦੇਖੋ ਕਿੰਨੀ ਸੋਹਣੀ ਲਾਈਟਿੰਗ ਹੋ ਰਹੀ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਸੋਹਣੀ ਲਾਈਟਿੰਗ ਹੈ। ਦੇਖੋ ਕਿਆ ਬਾਤ ਹੈ, ਕਿਆ ਬਾਤ ਹੈ, ਆਹਾ ਹਾ, ਕਿਆ ਬਾਤ ਹੈ। ਇੰਨੀਆਂ ਸੋਹਣੀਆਂ ਲਾਈਟਾਂ ਨੇ ਕਿ ਇੱਕ ਅਦਭੁਤ ਨਜ਼ਾਰਾ ਦਿਖਣ ਦੇ ਵਿੱਚ ਆ ਰਿਹਾ। ਅਸਮਾਨ ਦੇ ਵਿੱਚ ਜਾਈਏ ਤਾਂ ਅਸਮਾਨ ਦੇ ਵਿੱਚ ਵੀ ਨਹੀਂ ਦਿਸਦੀਆਂ, ਪਰ ਲੇਕਿਨ ਨੀਚੋਂ ਦੇਖੋ ਕਿਸ ਤਰ੍ਹਾਂ ਪਾਣੀ ਦੇ ਵਿੱਚੋਂ ਲਾਈਟਾਂ ਜਿਹੜੀਆਂ ਨੇ ਕਿਵੇਂ ਪੈਦਾ ਹੋ ਰਹੀਆਂ ਨੇ। ਜਿਹੜੀ ਨਦੀ ਲੰਘ ਰਹੀ ਆ ਅੱਗੋਂ ਦੀ ਮੰਦਿਰ ਦੇ, ਉਸ ਦੇ ਵਿੱਚੋਂ ਲਾਈਟਾਂ ਜਿਹੜੀਆਂ ਨੇ ਕਿਵੇਂ ਚਮਕ ਧਮਕ ਦਿਸ ਰਹੀ ਆ। ਦੇਖੋ ਕਿਵੇਂ ਮੰਦਿਰ ਸਜਾਇਆ ਗਿਆ ਗਾ, ਲਾਈਟਿੰਗ ਕਿੰਨੀ ਸੋਹਣੀ ਕੀਤੀ ਗਈ ਆ। ਮੰਦਿਰ ਦੀਆਂ ਲਾਈਟਾਂ ਦੇਖੋ ਕਿਵੇਂ ਨਿਕਲ ਰਹੀਆਂ ਨੇ ਲਾਈਟਾਂ, ਕਿਵੇਂ ਅਦਭੁਤ ਨਜ਼ਾਰਾ। ਪਾਣੀ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਨੀਚੋਂ ਕਿਵੇਂ ਦਿਖ ਰਹੀਆਂ ਨੇ ਪਾਣੀ ਦੇ ਵਿੱਚ ਲਾਈਟਾਂ। ਬੜੀ ਸੋਹਣੀ ਸਜਾਵਟ ਆ ਜਿਹੜੀ ਕੀਤੀ ਗਈ ਆ। ਤੁਸੀਂ ਵੀ ਘਰ ਬੈਠੇ ਦੇਖ ਸਕਦੇ ਹੋ ਮੰਦਿਰ ਦੇ ਵਿੱਚ ਕਿਸ ਤਰ੍ਹਾਂ ਸਜਾਵਟ ਕੀਤੀ ਗਈ ਆ। ਆਉਣ ਵਾਲੀ ਜਿਹੜੀ ਬਾਈ ਜਨਵਰੀ ਹੈ, ਬਾਈ ਜਨਵਰੀ ਨੂੰ ਸ਼੍ਰੀ ਰਾਮ ਜੀ ਦਾ ਜਿਹੜਾ ਇੱਥੇ ਸਮਾਗਮ ਰੱਖਿਆ ਗਿਆ ਭਾਰਤ ਦੀ ਮੋਦੀ ਸਰਕਾਰ ਵੱਲੋਂ। ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਸ਼੍ਰੀ ਰਾਮ ਮੰਦਿਰ ਜਿਹੜੇ ਨੇ ਸਜਾਏ ਗਏ ਨੇ, ਮਹਾਕਾਲ ਦਾ ਮੰਦਿਰ ਆ ਤੇ ਬੜਾ ਸੋਹਣਾ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ। ਤੁਹਾਡਾ ਵੀ ਇਹਨਾਂ ਤਸਵੀਰਾਂ ਨੂੰ ਦੇਖ ਕੇ ਮਨ ਸਕੂਨ ਮਿਲੂਗਾ, ਕਿਉਂਕਿ ਜਿਹੜੇ ਸ਼ਰਧਾਲੂ ਆਪਾਂ ਕਹਿ ਸਕਦੇ ਹਾਂ ਨਹੀਂ ਘਰੋਂ ਆ ਸਕਦੇ, ਅਯੋਧਿਆ ਨਹੀਂ ਪਹੁੰਚ ਸਕਦੇ, ਤਾਂ ਉਹ ਆਪਣੀਆਂ ਵੀਡੀਓ ਤਸਵੀਰਾਂ ਦੇ ਰਾਹੀਂ ਅਦਭੁਤ ਦਰਸ਼ਨ ਕਰ ਸਕਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੇ ਸੱਜਣ ਨਹੀਂ ਪਹੁੰਚ ਸਕਦੇ ਅਯੋਧਿਆ, ਤਾਂ ਉਹ ਸ਼ਰਧਾਲੂ ਜ਼ਰੂਰ ਇੱਥੇ ਦਰਸ਼ਨ ਕਰ ਸਕਦੇ ਨੇ। ਵੀਡੀਓ ਦੇ ਵਿੱਚ ਫਿਰ ਫਿਰ ਕਹੂੰਗਾ, ਦੇਖੋ ਕਿੰਨੀ ਸੋਹਣੀ ਲਾਈਟਿੰਗ ਹੈ ਜਿਹੜੀ ਕੀਤੀ ਗਈ ਆ। ਤੇ ਆ ਦੇਖੋ ਕਿਸ ਤਰ੍ਹਾਂ ਲਾਈਟਿੰਗ ਜਿਹੜੀ ਜਗਮਗਾਉਂਦੀ ਹੈ, ਜਗਮਗਾਉਂਦੀ ਲਾਈਟਿੰਗ, ਕਿਆ ਬਾਤ ਆ। ਦੇਖੋ ਬਹੁਤ ਸੋਹਣੀਆਂ ਲਾਈਟਾਂ ਨੇ, ਮਨ ਨੂੰ ਦੇਖ ਕੇ ਬੜਾ ਸੋਹਣਾ ਜਿਹੜਾ ਸਕੂਨ ਮਿਲ ਰਿਹਾ ਹੈਗਾ। ਤੁਸੀਂ ਵੀ ਕਰੋ ਦਰਸ਼ਨ, ਦੇਖੋ ਤਸਵੀਰਾਂ ਦੇ ਵਿੱਚ ਕਿੰਨੀ ਸੋਹਣੀ ਲਾਈਟਿੰਗ ਆ ਜਿਹੜੀ ਕੀਤੀ ਗਈ ਆ। ਬੜਾ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਹੀ ਦ੍ਰਿਸ਼ ਦੇਖਣ ਦੇ ਵਿੱਚ ਮਿਲ ਰਿਹਾ। ਤੁਸੀਂ ਵੀ ਕਰੋ ਦਰਸ਼ਨ ਤੇ ਕਰਕੇ ਦਰਸ਼ਨ ਤੁਸੀਂ ਵੀ ਆਪਣਾ ਜੀਵਨ ਹੈ ਜਿਹੜਾ ਉਹ ਸਫਲਾ ਕਰੋ, ਨਿਹਾਲ ਕਰੋ, ਕਿਉਂਕਿ ਜਿਹੜੇ ਸ਼ਰਧਾਲੂ ਨਹੀਂ ਪਹੁੰਚ ਸਕਦੇ ਦਰਸ਼ਨਾਂ ਦੇ ਲਈ, ਉਹ ਸ਼ਰਧਾਲੂ ਜ਼ਰੂਰ ਦਰਸ਼ਨ ਕਰਨ ਸਾਡੇ ਮਾਧਿਅਮ ਦੇ ਰਾਹੀਂ।